ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Aman's food court. ਕਿਵੇਂ ਹੋ ਸਾਰੇ? I hope ਤੁਸੀਂ ਸਭ ਆਪਣੀ ਲਾਈਫ 'ਚ ਬਹੁਤ ਅੱਛਾ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ healthy ਟੇਸਟੀ ਬਣਨ ਵਾਲਾ ਵੈਜੀਟੇਬਲਸ ਦਾ daliya. ਵੈਸੇ ਤਾਂ ਆਪਾਂ daliya ਬਹੁਤ ਵਾਰੀ ਬਣਾ ਕੇ ਖਾਂਦੇ ਹਾਂ ਤੇ ਜ਼ਿਆਦਾਤਰ daliya ਮਿੱਠਾ ਹੀ ਬਣਾਇਆ ਜਾਂਦਾ, ਪਰ ਅੱਜ ਅਸੀਂ ਇਹਨੂੰ ਵੈਜੀਟੇਬਲਸ ਦੇ ਨਾਲ ਹੋਰ ਵੀ healthy ਬਣਾ ਕੇ ਤਿਆਰ ਕਰਾਂਗੇ। ਤੇ daliya ਬਣਾਉਣ ਲਈ ਸਭ ਤੋਂ ਪਹਿਲਾਂ ਮੈਂ daliye ਨੂੰ ਚੰਗੀ ਤਰ੍ਹਾਂ ਨਾਲ ਡੇਢ ਕੱਪ daliye ਨੂੰ ਵਾਸ਼ ਕਰ ਲਿਆ ਤੇ ਵਾਸ਼ ਕਰਨ ਤੋਂ ਬਾਅਦ ਅਸੀਂ ਇੱਕ ਕੁੱਕਰ ਦੇ ਵਿੱਚ ਦੋ ਟੇਬਲ ਸਪੂਨ ਦੇ ਕਰੀਬ ਮਸਟਰਡ ਆਇਲ ਲਿਆ ਤੇ ਉਹਦੇ ਵਿੱਚ ਹੀ ਮੈਂ ਐਡ ਕਰ ਰਹੀ ਹਾਂ ਜੀਰਾ, ਸੁੱਕਾ ਧਨੀਆ ਤੇ ਥੋੜ੍ਹੀ ਜਿਹੀ ਰਾਈ, ਤੇ ਨਾਲ ਹੀ ਮੈਂ ਐਡ ਕਰ ਦਾਂਗੀ ਪਿਆਜ਼ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਸੌਟੇ ਕਰ ਲਾਂਗੇ। Daliya ਸਾਡੀ ਸਿਹਤ ਲਈ ਬਹੁਤ ਹੀ ਅੱਛਾ ਆ ਤੇ ਨਾਲ ਨਾਲ ਇਹ ਬੱਚਿਆਂ ਲਈ ਵੀ ਬਹੁਤ ਵਧੀਆ ਹੁੰਦਾ ਆ ਤੇ ਸਾਨੂੰ ਆਪਣੀ ਡਾਈਟ 'ਚ ਜ਼ਰੂਰ ਇਨਕਲੂਡ ਕਰਨਾ ਚਾਹੀਦਾ ਆ। ਤੇ ਪਿਆਜ਼ਾਂ ਨੂੰ ਹਲਕਾ ਜਿਹਾ ਸੌਟੇ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਗਾਜਰਾਂ ਤੇ ਸ਼ਿਮਲਾ ਮਿਰਚ। ਤੁਸੀਂ ਚਾਹੋ ਤਾਂ ਕੋਈ ਵੀ ਆਪਣੀ ਮਨਪਸੰਦ ਵੈਜੀਟੇਬਲਸ ਇਹਦੇ ਵਿੱਚ ਐਡ ਕਰ ਸਕਦੇ ਹੋ, ਤੇ ਮੈਂ ਇਹਦੇ ਵਿੱਚ ਇਸ ਵਕਤ ਸਿਰਫ ਗਾਜਰਾਂ ਤੇ ਸ਼ਿਮਲਾ ਮਿਰਚ ਹੀ ਐਡ ਕੀਤੀਆਂ ਨੇ। ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਸਬਜ਼ੀਆਂ ਭੁੰਨਣ ਤੋਂ ਬਾਅਦ ਹੁਣ ਅਸੀਂ ਇਹਦੇ ਨਾਲ ਹੀ ਸਵੀਟ ਕੋਰਨ ਜਿਹੜੇ ਆ ਉਹ ਵੀ ਪਾ ਦਾਂਗੇ। ਮੈਂ ਸਵੀਟ ਕੋਰਨ ਜਿਹੜੇ ਫਰੋਜ਼ਨ ਲਏ ਆ ਤੇ ਮੈਂ ਇਹਨਾਂ ਨੂੰ ਬਿਲਕੁਲ ਵੀ ਉਬਾਲਿਆ ਨਹੀਂ ਹੈ, ਕਿਉਂਕਿ ਜਦੋਂ ਆਪਾਂ daliya ਬਣਾਉਣਾ ਤੇ ਇਹਨਾਂ ਨੇ ਉਹਦੇ ਨਾਲ ਹੀ ਬਿਲਕੁਲ ਵਧੀਆ ਤਰ੍ਹਾਂ ਬਣ ਕੇ ਤਿਆਰ ਹੋ ਜਾਣਾ। ਇਸ ਲਈ ਆਪਾਂ ਸਾਰੀਆਂ ਸਬਜ਼ੀਆਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਵਾਂਗੇ, ਉਹਨਾਂ ਦਾ ਕਰੰਚੀਨੈਸ ਬਣਿਆ ਰਹੇ। ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਟਮਾਟਰ। ਟਮਾਟਰ ਪਾ ਕੇ ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਲੈ ਸਕਦੇ ਹੋ। ਤੇ ਹੁਣ ਮੈਂ ਇਹਦੇ ਵਿੱਚ ਐਡ ਕੀਤੀ ਹੈ ਜੀ ਲਾਲ ਮਿਰਚ ਤੇ ਨਾਲ ਹੀ ਹਲਦੀ ਪਾ ਰਹੀ ਹਾਂ ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਲਿਆ ਆ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਅਸੀਂ ਮਸਾਲੇ ਦੇ ਨਾਲ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਇਹਨਾਂ ਨੂੰ ਹੁਣ ਅਸੀਂ ਸੌਟੇ ਕਰ ਲਾਂਗੇ, ਬਹੁਤ ਜ਼ਿਆਦਾ ਨਹੀਂ ਕਰਨਾ। ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਲਾਂਗੀ ਹਾਫ ਲੈਮਨ, ਨਿੰਬੂ ਦਾ ਰਸ।
ਨਿੰਬੂ ਪਾਉਣ ਨਾਲ ਦਲੀਏ ਦੇ ਵਿੱਚ ਜਿਹੜਾ ਫਲੇਵਰ ਆਏਗਾ ਬਹੁਤ ਹੀ ਅੱਛਾ ਲੱਗੇਗਾ ਅਤੇ ਇਹਨਾਂ ਵੈਜੀਟੇਬਲਸ ਦੇ ਨਾਲ, ਕੌਰਨਸ ਦੇ ਨਾਲ ਬੱਚਿਆਂ ਨੂੰ ਤਾਂ ਇਹ ਦਲੀਆ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ। ਅਤੇ ਹੁਣ ਇਹਨਾਂ ਸਬਜ਼ੀਆਂ ਨੂੰ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਜੀ ਦਲੀਆ। ਚੰਗੀ ਤਰ੍ਹਾਂ ਨਾਲ ਅਸੀਂ ਦਲੀਏ ਨੂੰ ਪਹਿਲਾਂ ਸਬਜ਼ੀਆਂ ਦੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਦਲੀਆ ਜ਼ਰੂਰ ਟਰਾਈ ਕਰਨਾ ਬਣਾਉਣਾ ਅਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਬੱਚੇ ਬਹੁਤ ਹੀ ਸ਼ੌਂਕ ਨਾਲ ਇਹ ਦਲੀਆ ਖਾ ਲੈਂਦੇ ਆ ਅਤੇ ਜੇ ਆਪਾਂ ਉਹਨਾਂ ਨੂੰ ਵੈਸੇ ਦਲੀਆ ਖਾਣ ਨੂੰ ਕਹੀਏ ਤਾਂ ਉਹ ਬਹੁਤ ਹੀ ਨਖਰੇ ਕਰਦੇ ਆ, ਪਰ ਜਦੋਂ ਇਹੋ ਜਿਹਾ ਦਲੀਆ ਬਣਾ ਕੇ ਦਈਏ ਤਾਂ ਉਹ ਸ਼ੌਂਕ ਨਾਲ ਖਾ ਲੈਂਦੇ ਆ। ਅਤੇ ਡੇਢ ਕੱਪ ਮੈਂ ਇਹਦੇ ਵਿੱਚ ਦਲੀਆ ਲਿਆ ਸੀ ਅਤੇ ਉਹਦੇ ਹਿਸਾਬ ਨਾਲ ਮੈਂ ਪੰਜ ਛੇ ਕੱਪ ਜਿੰਨਾ ਪਾਣੀ ਲੈ ਰਹੀ ਹਾਂ, ਕਿਉਂਕਿ ਦਲੀਆ ਜਿਹੜਾ ਆ ਉਹ ਮਤਲਬ ਫੁੱਲ ਜਾਂਦਾ ਅਤੇ ਪਾਣੀ ਬਹੁਤ ਐਬਜ਼ੋਰਬ ਕਰਦਾ ਆ, ਅਤੇ ਇਸ ਦਲੀਏ ਵਿੱਚ ਪਾਣੀ ਥੋੜ੍ਹਾ ਖੁੱਲ੍ਹਾ ਹੀ ਪਾਵਾਂਗੇ। ਅਤੇ ਹੁਣ ਮੈਂ ਇਹਨੂੰ ਦੋ ਸੀਟੀਆਂ ਆਉਣ ਤੱਕ ਪਕਾ ਲਾਂਗੀ ਤਾਂ ਕਿ ਸਾਡਾ ਦਲੀਆ ਜਿਹੜਾ ਅੱਛੀ ਤਰ੍ਹਾਂ ਨਾਲ ਪੱਕ ਜਾਵੇ, ਕੱਚਾ ਨਾ ਰਵੇ ਅਤੇ ਅੱਛੀ ਤਰ੍ਹਾਂ ਨਾਲ ਫੁੱਲ ਜਾਵੇ। ਦੋ ਇਹਦੇ ਵਿੱਚ ਸੀਟੀਆਂ ਆ ਗਈਆਂ ਨੇ ਜੀ। ਇਹਨੂੰ ਨੈਚੁਰਲੀ ਅਸੀਂ ਆਪਣਾ ਪ੍ਰੈਸ਼ਰ ਰਿਲੀਜ਼ ਕਰਨ ਦੇਵਾਂਗੇ। ਅਤੇ ਹੁਣ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਬਣ ਕੇ ਸਾਡਾ ਸੌਫਟ ਦਲੀਆ ਬਣ ਕੇ ਤਿਆਰ ਹੋਇਆ। ਅਤੇ ਤੁਸੀਂ ਵੇਖ ਸਕਦੇ ਹੋ ਜੀ, ਸਾਡਾ ਦਲੀਆ ਬਿਲਕੁਲ ਰੈਡੀ ਹੈ ਜੀ ਬਣ ਕੇ। ਤੁਸੀਂ ਵੀ ਇਸ ਰੈਸਪੀ ਨੂੰ ਆਪਣੇ ਘਰ ਜ਼ਰੂਰ ਇੱਕ ਵਾਰੀ ਟਰਾਈ ਕਰਨਾ ਅਤੇ ਮੈਨੂੰ ਦੱਸਣਾ ਕਮੈਂਟਸ ਦੇ ਵਿੱਚ ਕਿ ਤੁਹਾਨੂੰ ਇਹ ਦਲੀਆ ਕਿਹੋ ਜਿਹਾ ਲੱਗਿਆ ਅਤੇ ਤੁਹਾਡੇ ਬੱਚਿਆਂ ਨੂੰ ਉਹ ਦਲੀਆ ਕਿਹੋ ਜਿਹਾ ਲੱਗਿਆ। ਅਤੇ ਹੁਣ ਮੈਂ ਇਸ ਦਲੀਏ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ ਜੀ। ਅਤੇ ਹੁਣ ਮੈਂ ਦਲੀਏ ਨੂੰ ਧਨੀਏ ਦੇ ਨਾਲ ਗਾਰਨਿਸ਼ ਕਰ ਲਿਆ ਜੀ। ਬਹੁਤ ਹੀ ਵਧੀਆ ਅਤੇ ਟੇਸਟੀ ਦਲੀਆ ਬਣ ਕੇ ਤਿਆਰ ਹੋਇਆ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਥੋੜ੍ਹੀ ਵੀ ਪਸੰਦ ਆਈ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮੇਰੀ ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਦੇ ਲਈ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਅੱਛੀ ਵੀਡੀਓ ਦੇ ਨਾਲ, ਕਿਸੇ ਹੋਰ ਅੱਛੀ healthy ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਟੇਕ ਕੇਅਰ, ਗੁੱਡ ਬਾਏ।